ਇੱਕ ਕੱਪੜਾ ਦਿੱਤਾ ਹੈ। ਕੱਪੜਾ, ਕੱਪੜਾ ਭਾਵ ਕੱਪੜ, ਕੱਪੜਾ ਸਰੀਰ ਹੈ। ਇਹ ਸੋਹਣਾ ਸਰੀਰ, ਸੋਹਣਾ ਰੂਪ ਇਸ ਜਗਤ ਵਿੱਚ ਤੈਨੂੰ ਮਿਲਿਆ ਹੈ, ਪਰ ਯਾਦ ਰੱਖੀ ਇਹ ਇੱਕ ਦਿਨ ਛੱਡ ਕੇ ਤੁਰ ਜਾਣਾ ਹੈ। ਇਹ ਸਦਾ ਹੀ ਨਹੀਂ ਰਹਿਣਾ, ਇਹ ਸਦਾ ਨਹੀਂ ਰਹਿਣਾ। ਤਾਂ ਗੁਰੂ ਪਿਆਰਿਓ, ਛੱਡ ਕੇ ਤੁਰ ਜਾਣ ਤੋਂ ਬਾਅਦ ਵੀ ਫਿਰ ਅੱਗੇ ਦਾ ਸਫ਼ਰ ਸੁਣ। ਗੁਰੂ ਨਾਨਕ ਸਾਹਿਬ ਕਹਿ ਰਹੇ ਕਿ ਅੱਗੇ ਦਾ ਸਫ਼ਰ ਸੁਣ, ਤੇਰਾ ਸਫ਼ਰ ਕਿਸ ਤਰ੍ਹਾਂ ਤੈਅ ਹੋਗਾ, ਤੇਰਾ ਸਫ਼ਰ ਕਿਸ ਤਰ੍ਹਾਂ ਤੈਅ ਹੋਗਾ, ਸਾਡਾ ਸਫ਼ਰ ਕਿਵੇਂ ਤੈਅ ਹੋਣਾ ਗੁਰੂ ਪਿਆਰਿਓ, ਉਹ ਇਸ ਪੰਕਤੀਆਂ ਦੇ ਅੰਦਰ ਆਪਾਂ ਵਿਚਾਰ ਕਰਾਂਗੇ। ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਕਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਨਾ। ਇੱਥੇ ਅਸੀਂ ਇਹਨੂੰ ਛੱਡ ਦੇਣਾ, ਇਹ ਢਹਿ ਢੇਰੀ ਖੇਹ ਹੋ ਜਾਣਾ। ਇਹ ਜਿਹੜਾ ਤਨ ਹੈ, ਇਹ ਜਿਹੜਾ ਸਰੀਰ ਹੈ, ਕੀ ਕਹਿ ਰਹੇ ਨੇ ਸਤਿਗੁਰ? ਕਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਨਾ, ਮੰਦਾ ਚੰਗਾ ਆਪਣਾ। ਕੀ ਕਹਿ ਰਹੇ ਨੇ? ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਨਾ। ਹੁਣ ਅਸੀਂ ਗਲਤੀ ਨਾ ਕਰੀਏ, ਹੁਣ ਅਸੀਂ ਮੰਨਣ ਦੀ ਕੋਸ਼ਿਸ਼ ਕਰੀਏ ਗੁਰੂ ਸਾਹਿਬ ਦੀ ਗੱਲ। ਸਤਿਗੁਰ ਫਰਮਾਨ ਕਰਦੇ ਨੇ, ਤੇਰੀ ਜਿੰਦ ਨੇ ਆ ਜਿਹੜਾ ਤੂੰ ਆ ਇੰਨਾ ਸੋਹਣਾ ਰੂਪ, ਇੰਨਾ ਸੋਹਣਾ ਸਰੀਰ ਨੂੰ ਲਿਪਾ ਪੋਚੀ ਕਰਦਾ ਹੈ, ਔਰ ਐਸ ਰਾਮ ਦੀ ਐਸ ਦਿਨਾ ਹੈ, ਰਾਮ ਦਿਨਾ ਹੈ, ਰਾਮ ਦੀ ਜ਼ਿੰਦਗੀ ਬਤੀਤ ਕਰ ਰਿਹਾ ਹੈ, ਕਿ ਸੋਚ ਲੈਣਾ ਕਿ ਤੇਰੇ ਨਾਲ ਅੱਗੇ ਦਾ ਸਫ਼ਰ ਆ ਬੜਾ ਕਠਿਨ ਹੈ। ਅੱਗੇ ਦਾ ਸਫ਼ਰ ਜਿਹੜਾ ਕਠਿਨ ਹੈ, ਇੱਥੇ ਜਿਹੜੇ ਤੂੰ ਬੋਲ ਕਬੋਲ ਮੰਦੇ ਬੋਲ ਬੋਲਦਾ ਹੈ, ਬੇਫਿਕਰ ਹੋਇਆ ਪਿਆ ਹੈ, ਤਾਂ ਅੱਗੇ ਜੋ ਜਿਹੋ ਜਿਹਾ ਤੂੰ ਇੱਥੇ ਬੀਜ ਕੇ ਜਾਏਗਾ, ਉਹੋ ਜਿਹਾ ਅੱਗੇ ਵੱਢਣਾ ਪੈਣਾ ਹੈ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਨਾ। ਤੈਂ ਹੀ ਪਾਉਣਾ, ਆਪਾਂ ਹੀ ਪਾਉਣਾ। ਜੇ ਅਸੀਂ ਹੁਣ ਸੰਗਤ ਕਰ ਰਹੇ ਨਾ, ਆਪਾਂ ਪਿਤਾ ਪਰਮਾਤਮਾ ਨੂੰ ਯਾਦ ਕਰ ਰਹੇ ਹਾਂ, ਜੇ ਕਿਤੇ ਇਹ ਕੰਨ ਲਾ ਕੇ ਸੁਣ ਲਈਏ, ਵਧੀਆ ਮਨ ਨੂੰ ਬਿਠਾ ਲਈਏ ਇੱਥੇ, ਤਾਂ ਗੁਰੂ ਪਿਆਰਿਓ ਇਹ ਕਹਾਣੀ ਥੋੜ੍ਹੀ ਉਲਟ ਹੋ ਜਾਣੀ ਹੈ।
ਜੇ ਇਹਨੂੰ ਸੁਣ ਕੇ ਅਸੀਂ ਮੰਨੀਏ, ਜਿਨ੍ਹਾਂ ਸੁਣ ਕੇ ਮੰਨਿਆ ਤਿੰਨਾਂ ਨਿਜ ਘਰ ਵਾਸ, ਤਾਂ ਉੱਥੇ ਸਾਡਾ ਵਾਸਾ ਹੋ ਜਾਣਾ ਹੈ। ਪਰ ਦੇਖੀ, ਕੋਸ਼ਿਸ਼ ਕਰੀ ਮੰਨਣ ਦੀ, ਕੋਸ਼ਿਸ਼ ਕਰੀ ਵਿਚਾਰਾਂ ਸੁਣਨ ਦੀ, ਫਿਰ ਜੇ ਤੈਂ ਨਹੀਂ ਕੋਸ਼ਿਸ਼ ਕੀਤੀ, ਨਹੀਂ ਉਪਰਾਲਾ ਕੀਤਾ, ਤਾਂ ਭਲਿਆ ਜਿਹੜੇ ਤੂੰ ਚੰਗੇ ਮੰਦੇ ਕਰਮ ਕਰਕੇ ਜਾ ਰਿਹਾ, ਉਹਦੇ ਅਨੁਸਾਰ ਤੈਨੂੰ ਫਲ ਮਿਲੇਗਾ, ਉਹਦੇ ਅਨੁਸਾਰ ਸਾਨ ਤੈਨੂੰ ਉੱਥੋਂ ਦਾ ਜੋ ਰਸਤਾ ਤੈਅ ਕਰਨਾ ਹੈ, ਉਹਦੇ ਅਨੁਸਾਰ ਤੈਨੂੰ ਸਫ਼ਰ ਤੈਅ ਕਰਨਾ ਪੈਣਾ ਹੈ। ਸਤਿਗੁਰ ਫਰਮਾਨ ਕਰਦੇ ਨੇ, ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ। ਕਿ ਹੁਣ ਯਾਦ ਰੱਖੀ, ਜੇ ਅੱਜ ਤੂੰ ਗੱਲ ਨਹੀਂ ਮੰਨੀ, ਜੋ ਮਨੁੱਖ ਆਪਣੀਆਂ ਮਨਮਾਈਆਂ ਮਨਮਾਨੀਆਂ ਹੁਕਮਤਾਂ ਕੀਤੀਆਂ ਨੇ ਔਰ ਉਸ ਨੂੰ ਆਗਾਹ ਕੀਤਾ ਜਾਂਦਾ ਹੈ, ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਦੇਖੀ ਭਲਾ, ਥੋੜ੍ਹਾ ਕੋਸ਼ਿਸ਼ ਕਰ ਸਤਿਗੁਰਾਂ ਦੇ ਹੁਕਮ ਦੇ ਚੱਲਣ ਦੀ, ਤੂੰ ਮਨਮਾਨੀਆਂ ਛੱਡ ਦੇ ਆਪਣੀਆਂ, ਤਾਂ ਤੈਨੂੰ ਕਠਿਨ ਵਕਤ ਆਏਗਾ ਤੇਰੇ ਤੇ, ਇੰਨਾ ਬਰੀਕ ਰਸਤਾ ਆਏਗਾ, ਰਾਈ ਦਾ ਦਸਵਾਂ ਹਿੱਸਾ ਵੀ ਕਰੀਏ ਇੰਨਾ ਬਰੀਕ ਰਸਤਾ ਆਏਗਾ। ਔਰ ਜੇ ਹਾਥੀ ਵਰਗਾ ਸਾਡਾ ਜੇ ਸਰੀਰ ਹੈ ਜਾਂ ਐਡੇ ਵੱਡੇ ਅਸੀਂ ਤਨ ਲਈ ਬੈਠੇ, ਕਿਵੇਂ ਲੰਘਣਗੇ, ਕਿਵੇਂ? ਪਰ ਲੰਘਣਾ ਪੈਣਾ ਹੈ, ਉੱਥੋਂ ਦੀ ਲੰਘਣਾ ਪੈਣਾ ਹੈ। ਬੜੀਆਂ ਔਖੀਆਂ ਘਾਟੀਆਂ ਨੇ, ਲੰਘਣਾ ਪੈਣਾ ਹੈ। ਆਪਣੇ ਹੀ ਕੀਤੀਆਂ ਹੋਈਆਂ ਚਤੁਰਾਈਆਂ ਵਧੀਕੀਆਂ, ਇਹ ਕਸ਼ਟ ਸਹਿਣ ਕਰਨੇ ਪੈਣਗੇ ਗੁਰੂ ਪਿਆਰੇ। ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਨਾ, ਰਾਹ ਭੀੜੇ ਅੱਗੇ ਜਾਵਨਾ। ਸਤਿਗੁਰ ਫਰਮਾਨ ਕਰਦੇ ਨੇ ਕਿ ਨੰਗਾ ਦੋਜ਼ਖ ਚਾਲਿਆਂ। ਹੁਣ ਆਹ ਦੇਖ ਲਓ, ਸੁਣ ਲਓ ਹੁਣ ਸਤਿਗੁਰ ਕੀ ਕਰੇ। ਨੰਗਾ ਨੰਗਾ ਦੋਜ਼ਖ ਚਾਲਿਆਂ ਤਾਂ ਦਿਸੇ ਖਰਾ ਡਰਾਵਨਾ।
ਆਹ ਹਾਲ ਹੋਣਾ ਸਾਡਾ। ਸੌਖਾ ਜਿਹਾ ਸ਼ਬਦ ਹੈ। ਭਾਵ ਇਸ ਜੋ ਤਨ ਰੂਪੀ ਕੱਪੜਾ ਤਾਂ ਸਾਡਾ ਗੁਰੂ ਪਿਆਰਿਓ ਇਹ ਤਾਂ ਜਲ ਗਿਆ, ਜਾਂ ਇਸੇ ਨੂੰ ਅਗਨ ਭੇਟ ਕਰਤਾ, ਜਾਂ ਜਲ ਪ੍ਰਵਾਹ ਕਰਤਾ, ਜਾਂ ਮਿੱਟੀ ਦੇ ਵਿੱਚ ਦਬਾਤਾ। ਪਰ ਜਿਹੜਾ ਮਨ ਦਾ ਹੈ ਲੇਖਾ ਜੋਖਾ ਉੱਥੇ ਫਸੇਗਾ ਗੁਰੂ ਪਿਆਰਿਓ। ਕਿ ਇਹੋ ਜਿਹੇ ਜੀਵ ਨੂੰ ਨੰਗਾ ਕੀਤਾ ਜਾਂਦਾ। ਕਿਹੋ ਜਿਹੇ, ਕਿਹੜੇ ਜੀਵਾਂ ਨੂੰ? ਜਿਹੜੇ ਆਪਾਂ ਵਿਚਾਰ ਕੀਤੀ ਹੈ, ਜੋ ਕਿ ਆਪਣੀਆਂ ਮਨਮਾਨੀਆਂ ਕਰਦੇ ਨੇ, ਗੁਰੂ ਪਾਤਸ਼ਾਹ ਰੱਬ ਨੂੰ ਕੁਛ ਨਹੀਂ ਸਮਝਦੇ, ਔਰ ਉਹਨੂੰ ਫਿਰ ਆ ਅੱਗੇ ਵਕਤ ਸਮਾਂ ਕੱਢਣਾ ਔਖਾ ਹੋ ਜਾਏਗਾ ਗੁਰੂ ਪਿਆਰਿਓ। ਸਤਿਗੁਰ ਫਰਮਾਨ ਕਰਦੇ ਨੇ ਕਿ ਉਸ ਦੇ ਕੀਤੇ ਹੋਏ ਭਾਵ ਕੌਣ ਆ? ਉਸ ਦਾ ਮਤਲਬ ਹੈ ਆਪਣਾ ਨੂੰ ਆਪਾਂ ਨੂੰ ਕਹਿ ਰਹੀ ਹੈ ਗੁਰਬਾਣੀ। ਕੀਤੇ ਹੋਏ ਪਾਪਾਂ ਦਾ, ਕਰਮਾਂ ਦਾ ਜਿਹੜਾ ਹੈ ਨਿਚੋੜ ਹੈ, ਉਹ ਸਾਡੇ ਸਾਹਮਣੇ ਰੱਖਿਆ ਜਾਏਗਾ, ਉਸ ਟਾਈਮ ਸਾਨੂੰ ਦਿਖਾਇਆ ਜਾਏਗਾ। ਜਿਸ ਤਰ੍ਹਾਂ ਅੱਜ ਆਪਾਂ ਦੇਖਦੇ ਨਾ, ਜੋ ਹਸਪੀਟਲਾਂ ਦੇ ਅੰਦਰ ਜੋ ਆਪਰੇਸ਼ਨ ਕਰਦੇ ਉਹ ਸਾਫ਼ ਸਾਫ਼ ਪਤਾ ਲੱਗਦਾ ਹੈ ਕਿ ਇਸ ਸਰੀਰ ਦੇ ਅੰਦਰ ਕੀ ਹੋ ਰਿਹਾ, ਨਸਾਂ ਦੇ ਅੰਦਰ ਕਿੱਥੇ ਕੀ ਆ। ਸੇਮ ਇਸੇ ਤਰ੍ਹਾਂ ਹੀ ਉੱਥੇ ਵੀ ਸਾਡੇ ਸਾਹਮਣੇ ਸਾਡੀ ਇਹ ਜੰਮਣ ਤੋਂ ਲੈ ਕੇ ਮਰਨ ਤੱਕ ਦੀ ਸਾਰੀ ਗਾਥਾ ਖੋਲ੍ਹ ਕੇ ਰੱਖ ਦੇਣੀ ਆ। ਮੁੱਕਰ ਨਹੀਂ ਸਕਦੇ ਅਸੀਂ, ਅਸੀਂ ਮੁੱਕਰ ਨਹੀਂ ਸਕਦੇ। ਸਾਹਮਣੇ ਰੱਖ ਦੇਣਾ ਫਿਰ ਉਹਨਾਂ ਨੇ। ਫਿਰ ਜਦੋਂ ਅਸੀਂ ਕੁਛ ਨਹੀਂ ਬੋਲ ਪਾਵਾਂਗੇ, ਫਿਰ ਸਾਨੂੰ ਦੋਜ਼ਖ ਧੱਕੇ ਜਿੱਥੇ ਪੈਣਗੇ ਨਰਕਾਂ ਦੇ ਵਿੱਚ ਉਹਨਾਂ ਨੇ ਸਿੱਟ ਦੇਣਾ। ਜਿਹੇ ਜਿਹਾ ਅਸੀਂ ਕਰਮ ਕੀਤਾ ਉਹਦੇ ਅਨੁਸਾਰ, ਚੰਗਾ ਕੀਤਾ ਤਾਂ ਚੰਗਾ ਮਿਲੇਗਾ ਉੱਥੇ। ਤਾਂ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਕਰ ਔਗਣ ਪਸ ਪਛੋਤਾਵਨਾ। ਫਿਰ ਆਪਾਂ ਵਾਰ-ਵਾਰ ਹਰ ਕਥਾ ਦੇ ਅੰਦਰ ਵਿਚਾਰ ਕਰਦੇ ਨੇ ਕਿ ਸਾਨੂੰ ਪਛਤਾਉਣਾ ਪੈਣਾ, ਸਾਨੂੰ ਪਛਤਾਉਣਾ ਪੈਣਾ। ਇਹ ਗੁਰੂ ਸਾਹਿਬ ਕਹਿ ਰਹੇ ਨੇ ਕਰ ਅਵਗਣ ਪਛਤਾਵਨਾ, ਫਿਰ ਪਛਤਾਉਣਾ ਪੈਣਾ। ਇਹ ਤੋਂ ਇਲਾਵਾ ਫਿਰ ਸਾਡੇ ਕੋਲ ਕੋਈ ਉਹ ਨਹੀਂ ਗੁਰੂ ਪਿਆਰੇ, ਫਿਰ ਪਛਤਾਉਣ ਤੋਂ ਇਲਾਵਾ ਕੋਈ ਵੀ ਸਾਡੇ ਕੋਲ ਆਫਰ ਨਹੀਂ ਰਹਿਣਾ। ਸਾਡਾ ਸਾਰਾ ਜਿੰਨਾ ਵੀ ਬੈਨੀਫਿਟ ਹੈ ਸਾਰਾ ਖਤਮ ਹੋ ਜਾਣਾ। ਹੁਣ ਸਵਾਸ ਰਹਿੰਦੇ ਰਹਿੰਦੇ ਅਸੀਂ ਬਹੁਤ ਕੁਛ ਕਰ ਸਕਦੇ ਹਾਂ, ਬਹੁਤ ਕੁਛ।
ਕੋਸ਼ਿਸ਼ ਕਰ ਸਕਦੇ, ਕੰਮ ਧੰਦੇ ਕਰਦੇ ਹੋ, ਪਰਿਵਾਰ ਪਾਲਦੇ ਹੋ, ਬੱਚੇ ਪਾਲਦੇ ਹੋਏ। ਸਵਾਸ ਅਸੀਂ ਜਿਸ ਤਰ੍ਹਾਂ ਲੈਂਦੇ ਹਾਂ, ਜਿਸ ਤਰ੍ਹਾਂ ਸਵਾਸ ਆਉਂਦਾ, ਇਹਦੇ ਅਨੁਸਾਰ ਅਸੀਂ ਮਾਲਕ ਦੀ ਬੰਦਗੀ ਕਰ ਸਕਦੇ ਹਾਂ ਗੁਰੂ ਪਿਆਰੇ। ਆਓ ਗੁਰੂ ਪਿਆਰਿਓ, ਇੱਥੇ ਤੱਕ ਵਿਚਾਰਾਂ ਹੋਈਆਂ ਨੇ। ਮੇਰਾ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਾਂ ਬਖਸ਼ਣ। ਭੁੱਲਾਂ ਚੁੱਕਾਂ ਅਨੇਕ ਪ੍ਰਕਾਰ ਦੀਆਂ ਹੋ ਜਾਂਦੀਆਂ ਨੇ, ਮਾਲਕ ਬਖਸ਼ਣਹਾਰਾ, ਸੰਗਤ ਬਖਸ਼ਣਹਾਰਾ। ਗੁਰੂ ਪਿਆਰਿਓ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।